ਦੋਸਤੋ ਇਹ ਤਾਂ ਹਾਦੀ ਹੋ ਗਈ ਆ ਕਿ ਸਾਰੀ ਜ਼ਿੰਦਗੀ ਅਸੀਂ ਸੱਸ ਸਹੁਰੇ ਦੀ ਸੇਵਾ ਹੀ ਕਰਦੇ ਰਾਂਗੇ ਹੁਣ ਤੱਕ ਤਾਂ ਮੰਮੀ ਜੀ ਠੀਕ ਸੀ ਆ ਸਿਹਤਮੰਦ ਸੀ ਆ ਤਾਂ ਸਭ ਕੁਝ ਵਧੀਆ ਚੱਲ ਰਿਹਾ ਸੀ ਆ ਹੁਣ ਮੰਮੀ ਜੀ ਮੰਜੇ ਤੇ ਪੈ ਗਏ ਹਨ ਉਹਨਾਂ ਦੀ ਸੇਵਾ ਵੀ ਸਾਨੂੰ ਹੀ ਕਰਨੀ ਪੈਂਦੀ ਹੈ ਜੇਕਰ ਹੁਣ ਮੁੰਡੇ ਤਿੰਨ ਹਨ ਤਾਂ ਮਾਪੇ ਦਾ ਬੋਝ ਵੀ ਤਿੰਨਾਂ ਉੱਤੇ ਬਰਾਬਰ ਹੀ ਪੈਣਾ ਚਾਹੀਦਾ ਹੈ ਹਰ ਚੀਜ਼ ਦੀ ਵੰਡ ਕਰ ਲੈਂਦੇ ਹਾਂ ਤਾਂ ਮੰਮੀ ਪਾਪਾ ਦੇ ਰਹਿਣ ਦੀ ਵੰਡ ਵੀ ਲੱਗਦੇ ਹੱਤੀ ਕਰ ਹੀ ਲੈਂਦੇ ਹਾਂ ਵੱਡੀ ਨੂੰ ਪੁੱਨੇ ਕਿਹਾ ਤਾਂ ਵਿਚਾਰ ਲਈ ਨੂੰ ਆ ਜਸਲੀਨ ਨੇ ਵੀ ਉਸ ਦਾ ਸਾਥ ਦਿੱਤਾ ਕਿ ਦੀਦੀ ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ ਮਮੀ ਪਾਪਾ ਦੀ ਵੰਡ ਵੀ ਤਿੰਨ ਤਿੰਨ ਮਹੀਨੇ ਦੇ ਲਈ ਕਰ ਲੈਂਦੇ ਹਾਂ ਪਹਿਲੇ ਤਿੰਨ ਮਹੀਨੇ ਤੁਸੀਂ ਰੱਖ ਲਿਓ ਸ਼ੁਰੂਆਤ ਤੁਹਾਡੇ ਤੋਂ ਕਰਾਂਗੇ ਐਨੀ ਗੱਲ ਸੁਣ ਕੇ ਵੱਡੀ ਨੂਆ ਪਰਕੁੱਠੀ ਆ ਤੇ ਬੋਲੀ ਸ਼ੁਰੂਆਤ ਮੇਰੇ ਤੋਂ ਕਿਉਂ ਆ ਤੂੰ ਵੀ ਤਾਂ ਪਹਿਲਾਂ ਉਹਨਾਂ ਨੂੰ ਰੱਖ ਸਕਦੀ ਐ ਉਦੋਂ ਹੀ ਵੱਡੇ ਮੁੰਡੇ ਬਿੰਦਰ ਨੇ ਕਿਹਾ ਹੁਣ ਇਹਦੇ ਵਿੱਚ ਲੜਨ ਵਾਲੀ ਕਿਹੜੀ ਗੱਲ ਹੈ ਮੇਰੀ ਆ ਜਸਕਰਨ ਨਾਲ ਗੱਲ ਹੋ ਗਈ ਹੈ ਉਹ ਵੀ ਕੱਲ ਇੱਥੇ ਪਹੁੰਚ ਜਾਵੇਗਾ ਜੋ ਤੈਅ ਕਰਨਾ ਹੈ ਆਪਾਂ ਸਾਰੇ ਕੱਲ ਨੂੰ ਕਰ ਲਵਾਂਗੇ ਬਲਕਿ ਮੈਂ ਤਾਂ ਚਾਹੁੰਦਾ ਹਾਂ ਕਿ ਮੰਮੀ ਜੀ ਤੇ ਆ ਪਾਪਾ ਜੀ ਦੇ ਨਾਮ ਦੀ ਪਰਚੀ ਪਾ ਲੈਂਦੇ ਹਾਂ ਜਿਸ ਹਿੱਸੇ ਵਿੱਚ ਉਹਨਾਂ ਦਾ ਨਾਮ ਆਵੇਗਾ ਉਹੀ ਉਹਨਾਂ ਨੂੰ ਪਹਿਲੇ 3 ਮਹੀਨੇ ਆਪਣੇ ਨਾਲ ਰੱਖੇਗਾ ਕਰਦੇ ਬ੍ਰਾਂਡੇ ਵਿੱਚ ਟੈਲਰਏ ਨਾਨਕ ਸਿੰਘ ਜੀ ਆ ਆਪਣੇ ਪੁੱਤ ਤੇ ਨੂੰਹਾਂ ਦੀਆਂ ਸਾਰੀਆਂ ਗੱਲਾਂ ਸੁਣ ਰਹੇ ਸਨ ਉਹ ਆਪਣੇ ਕਮਰੇ ਵਿੱਚ ਜਾ ਕੇ ਆਪਣੀ ਪਤਨੀ ਆ ਸੰਤੋਸ਼ ਨੂੰ ਕਹਿਣ ਲੱਗੇ ਦੇਖ ਰਹੀਆਂ ਸੰਤੋਸ਼ ਐ ਉਹ ਹੀ ਪੁੱਤ ਨੇ ਜੋ ਕਦੇ ਬਚਪਨ ਵਿੱਚ ਇਸ ਗੱਲ ਦੀ ਪਰਚੀ ਪਾਉਂਦੇ ਸੀ ਕਿ ਮਾਂ ਦੇ ਨਾਲ ਕੌਣ ਸੋਵੇਗਾ ਹੁਣ ਸਾਡੇ ਉਹ ਹੀ ਪੁੱਤ ਆਪਣੇ ਦੋਮਾ ਦੀ ਪਰਚੀ ਪਾਉਣਗੇ ਕੀ ਆ ਜਿਸ ਦੇ ਹਿੱਸੇ ਵਿੱਚ ਉਹਨਾਂ ਦਾ ਨਾਮ ਆਵੇਗਾ ਉਹ ਹੀ ਸਾਨੂੰ ਪਹਿਲਾ ਰੱਖੇਗਾ ਕਿਉਂਕਿ ਕੋਈ ਵੀ ਸਾਨੂੰ ਰੱਖਣ ਦੇ ਲਈ ਤਿਆਰ ਨਹੀਂ ਹੈ ਉਹਨ ਕੀ ਇਹ ਹੀ ਦਿਨ ਦੇਖਣੇ ਬਾਕੀ ਰਹਿ ਗਏ ਸੀ ਆ ਇਸ ਉਮਰ ਵਿੱਚ ਵੈਸੇ ਵੀ ਆ ਇਹਨਾਂ ਦੋਵੇਂ ਪੁੱਤ ਤੇ ਨੂਹ ਦੇ ਝਗੜੇ ਤਾਂ ਐਨੇ ਦਿਨਾਂ ਤੋਂ ਦੇਖ ਹੀ ਰਹੇ ਆ ਉਨ ਤੱਕ ਤਾਂ ਸਿਰਫ ਜ਼ਮੀਨ ਜਾਇਦਾਦ ਦੀ ਵੰਡ ਦੀਆਂ ਗੱਲਾਂ ਹੀ ਚੱਲ ਰਹੀਆਂ ਸੀ ਆ ਪਰ ਐਨਾ ਸਾਰੀਆਂ ਗੱਲਾਂ ਤੋਂ ਇਹਨਾਂ ਦਾ ਮਨ ਨਹੀਂ ਭਰਿਆ ਤਾਂ ਹੁਣ ਆਪਣੇ ਮਾਪਿਓ ਨੂੰ ਵੀ ਵੰਡਣ ਦੇ ਉੱਤੇ ਆ ਗਏ ਹਨ ਇਸੇ ਦਿਨ ਦੇ ਲਈਆ ਆਪਾਂ ਇਹਨਾਂ ਨੂੰ ਪਾਲ ਪਲੋਸ ਕੇ ਵੱਡਾ ਕੀਤਾ ਸੀ ਆ ਐਨਾ ਪੜਾ ਲਿਖਾ ਕੇ ਆਪਣੇ ਪੈਰਾਂ ਤੇ ਖੜਾ ਕੀਤਾ ਸੀ ਆ ਵਿਆਹ ਤੋਂ ਬਾਅਦ ਇਹ ਪੁੱਤ ਆਪਣੀਆਂ ਘਰਵਾਲੀਆਂ ਦੇ ਹੀ ਬਣ ਗਏ ਹਨ ਸਾਡਾ ਜੀਵਣਾ ਮੁਸ਼ਕਲ ਕਰ ਦਿੱਤਾ ਹੈ ਆਪਣੇ ਪਤੀ ਆ ਨਾਨਕ ਸਿੰਘ ਦੀ ਗੱਲ ਸੁਣ ਕੇ ਸੰਤੋਸ਼ ਕਹਿਣ ਲੱਗੀ ਜੀ ਚਿੰਤਾ ਤਾਂ ਮੈਨੂੰ ਵੀ ਬਹੁਤ ਹੋ ਰਹੀ ਹੈ ਪਰ ਜਦੋਂ ਆਪਣੀ ਹੀ ਔਲਾਦ ਖੋਟੇ ਦਿਲ ਦੀ ਹੋਵੇ ਤਾਂ ਕੀ ਕੀਤਾ ਜਾ ਸਕਦਾ ਹੈ ਤੁਸੀਂ ਸਬਰ ਰੱਖੋ ਰੱਬ ਸਭ ਠੀਕ ਕਰੇਗਾ ਬਿਨਾਂ ਗੱਲ ਤੋਂ ਚਿੰਤਾ ਨਾ ਕਰੋ ਮੈਂ ਤਾਂ ਪਹਿਲਾਂ ਹੀ ਬਿਮਾਰ ਪਈਆਂ ਜੇ ਤੁਹਾਨੂੰ ਵੀ ਕੁਝ ਹੋ ਗਿਆ ਤਾਂ ਤੁਹਾਡਾ ਖਿਆਲ ਕੌਣ ਰੱਖੇਗਾ ਵੀਲ ਚੇਅਰ ਤੇ ਬੈਠੀ ਹੋਈ ਸੰਤੋਸ਼ ਕੰਬ ਦੀ ਆਵਾਜ਼ ਵਿੱਚ ਕਹਿਣ ਲੱਗੀ ਹੈ ਸੰਤੋਸ਼ ਮੇਰੇ ਤੋਂ ਇਹ ਸਭ ਕੁਝ ਬਰਦਾਸ਼ਤ ਨਹੀਂ ਹੋ ਰਿਹਾ ਸਾਡੇ ਬੱਚੇ ਸਾਡੀ ਕਿਸਮਤ ਦਾ ਫੈਸਲਾ ਪਰਚੀਆਂ ਪਾ ਕੇ ਕਰਨਗੇ ਪਤਾ ਨਹੀਂ ਰੱਬ ਨੇ ਸਾਡੇ ਭਾਗਾ ਵਿੱਚ ਹੋਰ ਕੀ ਕੀ ਦੇਖਣਾ ਲਿਖਿਆ ਹੈ ਐਨਾ ਕਹਿ ਕੇ ਉਹ ਉਦਾਸ ਮਨ ਨਾਲ ਮੰਜੀ ਉੱਤੇ ਲੰਮਾ ਬੈ ਗਿਆ ਉਧਰ ਹਾਲਾਤ ਤੋਂ ਮਜਬੂਰ ਸੰਤੋਸ਼ ਵੀ ਆਪਣੇ ਹੰਝੂਆਂ ਨੂੰ ਛਪਾਉਂਦੀ ਹੋਈ ਆ ਆਪਣੇ ਪੁਰਾਣੇ ਦਿਨਾਂ ਦੀ ਯਾਦਾਂ ਵਿੱਚ ਗੁਆਚ ਗਈ ਆ ਜਦੋਂ ਉਹਨਾਂ ਦੇ ਘਰ ਤੀਜੇ ਪੁੱਤ ਨੇ ਜਨਮ ਲਿਆ ਸੀ ਆ ਤਾਂ ਉਦੋਂ ਉਹਨਾਂ ਦੀ ਨਾਨ ਨੇ ਕਿਹਾ ਸੀ ਆ ਸੰਤੋਸ਼ ਤੀਜੀ ਵਾਰ ਵੀ ਮੁੰਡਾ ਹੋਇਆ ਹੈ ਹੁਣ ਤਾਂ ਤੇਰੇ ਘਰੇ ਤਨਦولت ਦੀ ਕੋਈ ਵੀ ਕਮੀ ਨਹੀਂ ਰਹੇਗੀ ਆ ਜੀਦੇ ਤਿੰਨ ਤਿੰਨ ਪੁੱਤ ਹੋਣਾ ਉਹਦੀ ਤਾਂ ਐਸੀ ਐਸ਼ ਹੁੰਦੀ ਹੈ ਤੀਨੇ ਪੁੱਤੀ ਸੇ ਗੱਲ ਦੇ ਲਈ ਲੜਨਗੇ ਕਿ ਮੰਮੀ ਪਾਪਾ ਨੂੰ ਕੋਣ ਰੱਖੇਗਾ ਸੰਤੋਸ਼ ਤੇ ਨਾਨਕ ਸਿੰਘ ਦੇ ਤਿੰਨ ਪੁੱਤ ਤਨੂਸਾਨਾ ਉਹਨਾਂ ਦੇ ਦੋ ਪੁੱਤ ਬਿੰਦਰ ਤੇਜਸਕਰਨ ਉਹਨਾਂ ਦੀ ਵੱਡੀ ਨੂੰ ਤੇ ਵਿਚਕਾਰਲੇ ਨੂੰ ਆ ਸਾਂਝੇ ਪਰਿਵਾਰ ਦਾ ਹਿੱਸਾ ਸੀ ਆ ਇਹ ਦੋਵੇਂ ਮੁੰਡੇ ਆਪਣੇ ਪਿਓ ਦਾ ਕਾਰੋਬਾਰ ਸੰਭਾਲਦੇ ਸੀ ਜਦੋਂ ਕਿ ਤੀਜਾ ਮੁੰਡਾ ਮਨਕੀਰਤਾ ਲੁਧਿਆਣੇ ਵਿੱਚ ਨੌਕਰੀ ਕਰਦਾ ਹੈ ਜਿਸ ਦਾ ਵਿਆਹ ਕਾਜਲ ਨਾਮ ਦੀ ਕੁੜੀ ਦੇ ਨਾਲ 6 ਮਹੀਨੇ ਪਹਿਲਾਂ ਹੀ ਹੋਇਆ ਹੈ ਨਾਨਕ ਸਿੰਘ ਦੀ ਵੱਡੀ ਆ ਨੂ ਤੇ ਵਿਚਕਾਰ ਲਈ ਨੂ ਦੀ ਆਪਸ ਵਿੱਚ ਬਿਲਕੁਲ ਨਹੀਂ ਬਣਦੀ ਸੀ ਆ ਵੱਡੀ ਨੂ ਆ ਵੀ ਜੋ ਵੀ ਕੰਮ ਕਰਦੀ ਉਹ ਵਿਚਕਾਰ ਲਈ ਨੂ ਆ ਬਿਲਕੁਲ ਵੀ ਚੰਗਾ ਨਹੀਂ ਲੱਗਦਾ ਸੀ ਆ ਕੁਝ ਵੀ ਆ ਕਹਿੰਦੀ ਤਾਂ ਵੱਡੀ ਨੂ ਉਸ ਦੀ ਗੱਲ ਨੂੰ ਵਿੱਚੋਂ ਹੀ ਕੱਟ ਦਿੰਦੀ ਆ ਬਹੁਤ ਵਾਰੀ ਦੋਵਾਂ ਵਿੱਚ ਰਸੋਈ ਵਿੱਚ ਵੀ ਝਗੜਾ ਹੋ ਜਾਂਦਾ ਹੈ ਦੋਵੇਂ ਬਿੱਲੀਆਂ ਵਾਂਗੂੰ ਲੜਨ ਲੱਗ ਜਾਂਦੀਆਂ ਨੇ ਸਾਰਾ ਘਰ ਸਿਰ ਤੇ ਝੱਕ ਲੈਂਦੀਆਂ ਨੇ ਆ ਇਸ ਗੱਲ ਦਾ ਖਾਮਿਆਜਾ ਸੰਤੋਸ਼ ਤੇ ਨਾਨਕ ਸਿੰਘ ਨੂੰ ਭੁਗਤਣਾ ਪੈਂਦਾ ਹੈ ਕਿਉਂਕਿ ਆ ਮਨਜੀਤ ਦੇ ਜਸਲੀਨ ਦੋਮਾ ਵਿੱਚੋਂ ਕੋਈ ਵੀ ਆਪਣੇ ਬੁੱਢੇ ਸੱਸ ਸੋਹਰੇ ਨੂੰ ਚਾਹ ਨਾਸ਼ਤਾ ਜਾਂ ਖਾਣਾ ਦੇਣ ਤੱਕ ਦੀ ਆ ਰਾਜ਼ੀ ਨਹੀਂ ਹੁੰਦਾ ਕਿੰਨੀ ਵਾਰਤਾ ਦੋਵੇਂ ਨੂੰ ਆ ਸਾਰਾ ਸਾਰਾ ਦਿਨ ਰਸੋਈ ਵਿੱਚ ਪੈਰ ਨਹੀਂ ਰੱਖਦੀਆਂ ਤੇ ਬਾਹਰੋਂ ਹੀ ਖਾਣਾ ਮੰਗਵਾ ਕੇ ਖਾ ਲੈਂਦੀਆਂ ਹਨ ਆਪਣੇ ਆਪਣੇ ਘਰ ਵਾਲਿਆਂ ਨੂੰ ਵੀ ਆ ਉਹਨਾਂ ਨੇ ਕਿਹਾ ਹੋਇਆ ਸੀ ਕਿ ਦੁਪਹਿਰ ਨੂੰ ਬਾਹਰ ਤੋਂ ਹੀ ਖਾਣਾ ਖਾ ਲਵੋ ਬੱਚਿਆਂ ਨੂੰ ਸਕੂਲ ਦੀ ਕੈਂਟੀਨ ਵਿੱਚੋਂ ਖਾਣ ਲਈ ਪੈਸੇ ਦੇ ਦਿੰਦੀ ਸੀ ਆ ਤਾਂ ਕਿ ਦਰਾਣੀ ਜਠਾਣੀ ਨੂੰ ਇੱਕ ਦੂਜੇ ਦਾ ਮੂੰਹ ਨਾ ਦੇਖਣਾ ਪਵੇ ਇਸ ਕਰਕੇ ਪੂਰੇ ਪਰਿਵਾਰ ਨੂੰ ਘਰ ਦਾ ਬਣਿਆ ਹੋਇਆ ਖਾਣਾ ਨਹੀਂ ਮਿਲਦਾ ਸੀ ਆ ਬਾਕੀ ਸਭ ਦਾ ਠੀਕ ਸੀ ਆ ਖਾਣਾ ਆਰਾਮ ਨਾਲ ਖਾ ਲੈਂਦੇ ਸੀ ਆ ਪਰ ਸੰਤੋਸ਼ ਦੇ ਨਾਨਕ ਸਿੰਘ ਨੂੰ ਆ ਘਰ ਦਾ ਖਾਣਾ ਹੀ ਪਚਦਾ ਸੀ ਆ ਪਰ ਕਿਸੇ ਨੂੰ ਵੀ ਇਸ ਗੱਲ ਦਾ ਪੋਰਾ ਵੀ ਫਿਕਰ ਨਹੀਂ ਸੀ ਆ ਸੰਤੋਸ਼ ਖੁਦ ਹੀ ਉਸ ਉਮਰ ਵਿੱਚ ਰਸੋਈ ਵਿੱਚ ਜਾਂਦੀ ਤੇ ਆਪਣੇ ਪਤੀ ਆ ਤੇ ਆਪਣੇ ਲਈ ਹਲਕਾ ਫੁਲਕਾ ਖਾਣਾ ਤਿਆਰ ਕਰਦੀ ਜੀਮੇ ਦਲੀਆ ਖਿਚੜੀ ਬਣਾ ਕੇ ਲੈ ਆਉਂਦੀ ਆ ਉਸ ਉੱਤੇ ਵੀ ਆ ਉਹ ਦੋਵੇਂ ਰੋਲਾ ਪਾਉਣ ਲੱਗ ਜਾਂਦੀਆਂ ਮਾਜੀ ਖਾਣਾ ਬਣਾਉਣ ਤੋਂ ਬਾਅਦ ਰਸੋਈ ਕਿੰਨੀ ਗੰਦੀ ਕਰ ਛੱਡਦੀ ਹੈ ਤੁਸੀਂ ਆ ਹੁਣ ਇਹ ਕੌਣ ਸਾਫ਼ ਕਰੇਗਾ ਸੰਤੋਸ਼ ਜੀ ਆ ਉਮਰ ਹੁਣ ਕਾਫੀ ਹੋ ਚੁੱਕੀ ਸੀ ਆ ਉਤੋਂ ਉਹਨਾਂ ਨੂੰ ਬਿਮਾਰੀਆਂ ਨੇ ਘੇਰ ਲਿਆ ਸੀ ਡਾਕਟਰ ਨੇ ਉਸ ਨੂੰ ਆਰਾਮ ਕਰਨ ਦੀ ਸਲਾਹ ਦਿੱਤੀ ਸੀ ਆ ਪਰ ਜਦੋਂ ਦੋਵੇਂ ਨੂੰ ਆ ਸੱਸ ਸੋਹਰੇ ਤੋਂ ਪੱਲਾ ਝਾੜ ਲਿਆ ਤਾਂ ਉਹਨਾਂ ਨੂੰ ਆਪਣੀ ਜ਼ਿੰਮੇਵਾਰੀ ਖੁਦ ਹੀ ਚੱਕਣੀ ਪੈਂਦੀ ਸੀ ਸੰਤੋਸ਼ ਤੇ ਨਾਨਕ ਸਿੰਘ ਦਾ ਪਰਿਵਾਰ ਉਹਨਾਂ ਦੇ ਪੁਰਾਣੇ ਮਕਾਨ ਵਿੱਚ ਹੀ ਰਹਿੰਦਾ ਸੀ ਨਾਨਕ ਸਿੰਘ ਜੀ ਅਤੇ ਆਪਣੀ ਪਤਨੀ ਸੰਤੋਸ਼ ਦੇ ਨਾਲ ਥੱਲੇ ਰਹਿੰਦੇ ਸੀ ਜਦੋਂ ਕਿ ਦੋਵੇਂ ਮੁੰਡੇ ਤੇ ਨੂਆ ਉੱਪਰ ਦੀ ਮੰਜ਼ਲ ਉੱਤੇ ਬਣੇ ਹੋਏ ਕਮਰੇ ਵਿੱਚ ਰਹਿੰਦੇ ਸੀ ਐ ਵੈਸੇ ਤਾਂ ਘਰ ਐਨਾ ਵੱਡਾ ਸੀ ਕਿ ਦੋਵੇਂ ਨੂਆ ਨੂਆ ਆਪਣੇ ਕਮਰੇ ਵਿੱਚੋਂ ਰਹਿਣ ਦੀ ਕੋਈ ਜ਼ਰੂਰਤ ਨਹੀਂ ਸੀ ਆ ਘਰ ਦੇ ਹੇਠਲੇ ਸੇ ਵਿੱਚ ਕਮਰੇ ਵੀ ਖਾਲੀ ਪਏ ਸੀ ਆ ਪਰ ਕੋਈ ਵੀ ਨੂ ਥੱਲੇ ਰਹਿਣ ਨੂੰ ਤਿਆਰ ਨਹੀਂ ਸੀ ਕਿਉਂਕਿ ਸਾਸੂ ਸੋਹਰੇ ਦਾ ਕਮਰਾ ਥੱਲੇ ਸੀ ਆ ਉਹਨਾਂ ਨੂੰ ਮਿਲਣ ਦੇ ਲਈ ਆ ਕੋਈ ਨਾ ਕੋਈ ਰਿਸ਼ਤੇਦਾਰ ਅਤੇ ਦੋਸਤ ਕਦੇ ਨਾ ਕਦੇ ਆ ਜਾਂਦੇ ਸੀ ਆ ਉੱਪਰ ਰਹਿੰਦੇ ਹੋਏ ਉਹਨਾਂ ਨੂੰ ਮਹਿਮਾਨਾਂ ਨੂੰ ਆ ਚਾਹ ਪਾਣੀ ਵੀ ਨਹੀਂ ਪੁੱਛਣਾ ਪੈਂਦਾ ਸੀ ਉਹ ਦੋਵੇਂ ਜਣੀਆਂ ਸਿਆ ਜੋ ਥੱਲੇ ਕਮਰਾ ਮਿਲੇਗਾ ਤਾਂ ਉਹਨਾਂ ਵਿੱਚ ਆਜ਼ਾਦੀ ਆ ਵੀ ਖਤਮ ਹੋ ਜਾਵੇਗੀ ਕੋਈ ਵੀ ਆਪਣੀ ਆਜ਼ਾਦੀ ਨੂੰ ਗਵਾਉਣਾ ਨਹੀਂ ਚਾਹੁੰਦਾ ਸੀ ਆ ਸਾਰੇ ਇਸ ਗੱਲ ਤੋਂ ਡਰਦੇ ਸੀ ਆ ਕਿ ਸਾਨੂੰ ਆਏ ਗਏ ਦਾ ਖਾਣ ਪੀਣ ਦਾ ਖਿਆਲ ਵੀ ਰੱਖਣਾ ਪਵੇਗਾ ਉਹਨਾਂ ਨੂੰ ਸੰਭਾਲਣਾ ਵੀ ਪਵੇਗਾ ਜੇਕਰ ਅਸੀਂ ਉੱਪਰ ਰਾਂਗੇ ਤਾਂ ਥੱਲੇ ਕੋਈ ਆਈ ਜਾਈ ਜਾਵੇ ਇਸ ਦੀ ਸਾਨੂੰ ਕੋਈ ਫਿਕਰ ਨਹੀਂ ਹੋਵੇਗੀ ਦੋਵੇਂ ਨੂਆ ਨੂੰ ਬਾਹਰ ਘੁੰਮਣਾ ਤੇ ਬਾਹਰ ਦਾ ਖਾਣਾ ਪਸੰਦ ਸੀ ਉਹ ਅਕਸਰ ਹੀ ਘਰ ਵਿੱਚ ਖਾਣਾ ਨਹੀਂ ਬਣਾਇਆ ਕਰਦੀਆਂ ਸੀ ਇਹ ਗੱਲ ਨਾਨਕ ਸਿੰਘ ਨੂੰ ਅੰਦਰ ਹੀ ਅੰਦਰ ਬਹੁਤ ਬੁਰੀ ਲੱਗਦੀ ਸੀ ਆ ਤੇ ਪਤਨੀ ਦੇ ਬਿਮਾਰ ਹੋਣ ਤੇ ਵੀ ਉਹਨੂੰ ਘਰ ਦਾ ਸਾਰਾ ਕੰਮ ਤੇ ਰਸੋਈ ਦਾ ਸਾਰਾ ਕੰਮ ਆ ਕਰਨਾ ਪੈਂਦਾ ਸੀ ਇਸ ਲਈ ਨੂਆ ਦੀਆਂ ਹਰਕਤਾਂ ਤੋਂ ਤੰਗ ਆ ਕੇ ਇੱਕ ਦਿਨ ਨਾਨਕ ਸਿੰਘ ਨੇ ਆਪਣੇ ਦੋਵੇਂ ਪੁੱਤਾਂ ਨੂੰ ਆਪਣੇ ਕੋਲ ਬੁਲਾਇਆ ਤੇ ਕਿਹਾ ਬਿੰਦਰ ਤੇ ਜਸਕਰਨ ਬੇਟਾ ਤੁਸੀਂ ਚੰਗੀ ਤਰ੍ਹਾਂ ਜਾਣਦੇ ਹੋ ਕਿ ਆ ਤੁਹਾਡੀ ਮਾਂ ਦੀ ਸਿਹਤ ਠੀਕ ਨਹੀਂ ਰਹਿੰਦੀ ਤੇ ਤੁਹਾਡੀਆਂ ਘਰ ਵਾਲੀਆਂ ਅਕਸਰ ਬਾਹਰ ਚਲੀਆਂ ਜਾਂਦੀਆਂ ਨੇ ਤਾਂ ਜੋ ਉਹਨਾਂ ਨੂੰ ਰਸੋਈ ਵਿੱਚ ਖਾਣਾ ਨਾ ਬਣਾਉਣਾ ਪਵੇ ਤੇ ਘਰ ਦਾ ਕੰਮ ਨਾ ਕਰਨਾ ਪਵੇ ਪਰ ਇਹ ਗੱਲ ਬਿਲਕੁਲ ਵੀ ਸਹੀ ਨਹੀਂ ਹੈ ਜੇ ਦੋਵੇਂ ਨੂਆ ਦੀ ਆਪਸ ਵਿੱਚ ਨਹੀਂ ਬੰਦੀ ਆ ਤਾਂ ਉਹ ਘਰ ਦਾ ਕੰਮ ਵੰਡ ਲੈਣਾ ਸੁਭਾ ਦੀ ਰਸੋਈ ਅਜਸਲੀਨ ਸੰਭਾਲ ਲਿਆ ਕਰੇ ਤੇ ਸ਼ਾਮ ਨੂੰ ਮਨਜੀਤ ਪਰ ਇਸ ਤਰ੍ਹਾਂ ਰਸੋਈ ਦੇ ਕੰਮ ਤੋਂ ਬਚਣ ਦੇ ਵਿੱਚ ਕਿੱਥੋਂ ਦੀ ਅਕਲ ਮੰਦੀ ਹੈ ਪਿਓ ਦੀ ਗੱਲ ਸੁਣ ਕੇ ਦੋਵੇਂ ਮੁੰਡਿਆਂ ਨੇ ਆਪਣੀਆਂ ਘਰ ਵਾਲੀਆਂ ਨੂੰ ਸਮਝਾਉਣ ਦੀ ਆ ਕੋਸ਼ਿਸ਼ ਕੀਤੀ ਆ ਪਹਿਲਾਂ ਤਾਂ ਦੋਵੇਂ ਗੱਲ ਸਮਝਣ ਨੂੰ ਤਿਆਰ ਨਹੀਂ ਸੀ ਆ ਪਰ ਦੋ ਤਿੰਨ ਦਿਨਾਂ ਬਾਅਦ ਜਦੋਂ ਦੋਵੇਂ ਮੁੰਡਿਆਂ ਦੀ ਬਾਹਰ ਦਾ ਖਾਣਾ ਖਾਣ ਨਾਲ ਸਿਹਤ ਖਰਾਬ ਹੋ ਗਈ ਆ ਤਾਂ ਦੋਵੇਂ ਨੂੰਹਾਂ ਨੇ ਘਰ ਦੇ ਕੰਮ ਵੰਡ ਲਏ ਜਸਲੀਨ ਸਵੇਰ ਦਾ ਖਾਣਾ ਬਣਾਉਂਦੀ ਆ ਤੇ ਮਨਜੀਤ ਰਾਤ ਦਾ ਤਾਂ ਕਿ ਦੋਵਾਂ ਨੁਰ ਸੋਈ ਵਿੱਚ ਇੱਕ ਦੂਜੇ ਦਾ ਮੂੰਹ ਨਾ ਦੇਖਣਾ ਪਵੇ ਸਵੇਰੇ ਤੇ ਸ਼ਾਮ ਦੋਵੇਂ ਟਾਈਮ ਦਾ ਖਾਣਾ ਹੁਣਾ ਉਹਨਾਂ ਨੂੰ ਟਾਈਮ ਉੱਤੇ ਮਿਲਣ ਲੱਗਿਆ ਸੀ ਪਰ ਪਿਆਰ ਤੇ ਸਨਮਾਨ ਦੇ ਨਾਲ ਨਹੀਂ ਆ ਦੋਵੇਂ ਨੂਆ ਸੱਸ ਸੋਰੇ ਨਾਲ ਗੱਲ ਕਰਨਾ ਵੀ ਪਸੰਦ ਨਹੀਂ ਕਰਦੀਆਂ ਸੀ ਇੱਕ ਦਿਨ ਸੰਤੋਸ਼ ਨੇ ਆਪਣੀ ਛੋਟੀ ਨੂੰ ਜਸਲੀਨ ਨੂੰਆ ਸਿਰਫ ਐਨਾ ਹੀ ਕਿਹਾ ਸੀ ਕਿ ਪੁੱਤ ਅੱਜ ਖਾਣੇ ਵਿੱਚ ਲੂਣ ਬਹੁਤ ਜ਼ਿਆਦਾ ਸੀ ਆ ਮੇਰਾ ਬੀਪੀ ਵੱਧ ਜਾਂਦਾ ਹੈ ਇਸ ਲਈ ਤੂੰ ਥੋੜਾ ਜਿਆਨ ਲੂਣ ਕੱਟ ਪਾਇਆ ਕਰ ਸੰਤੋਸ਼ ਨੇ ਐਨਾ ਹੀ ਕਿਹਾ ਸੀ ਆ ਕਿ ਜਸਲੀਨ ਨੇ ਘਰ ਵਿੱਚ ਫਿਰ ਤਮਾਸ਼ਾ ਸ਼ੁਰੂ ਕਰ ਦਿੱਤਾ ਤੇ ਕਹਿਣ ਲੱਗੀ ਮੰਮੀ ਜੀ ਆ ਤੁਸੀਂ ਇੱਕ ਕੰਮ ਕਿਉਂ ਨਹੀਂ ਕਰਦੇ ਤੁਸੀਂ ਦੋਨੋਂ ਟਾਈਮ ਦਾ ਖਾਣਾ ਆਪਣੀ ਲਾਡਲੀ ਨੂੰ ਆ ਦੇ ਕੋਲੋਂ ਕਿਉਂ ਨਹੀਂ ਬਣਵਾ ਲੈਂਦੇ ਜਦੋਂ ਵੱਡੀ ਨੂੰਹ ਮਨਜੀਤ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਜਸਲੀਨ ਨੇ ਮੰਮੀ ਨੂੰ ਇਸ ਤਰ੍ਹਾਂ ਕਿਹਾ ਹੈ ਕਿ ਕਿਤੇ ਸੱਸ ਸੋਹਰੇ ਦੀ ਦੋਵੇਂ ਟਾਈਮ ਦੀ ਰੋਟੀ ਮੈਨੂੰ ਨਾ ਬਣਾਉਣੀ ਪਵੇ ਇਹ ਸੋਚ ਕੇ ਉਹ ਕਹਿਣ ਲੱਗੀ ਆ ਮੰਮੀ ਜੀ ਜੋ ਮਿਲਦਾ ਹੈ ਖਾ ਲਿਆ ਕਰੋ ਕਿਉਂ ਬਿਨਾਂ ਵਜਾ ਤੋਂ ਟੋਕਾ ਟੋਕੀ ਕਰਦੇ ਹੋ ਆ ਤੁਹਾਨੂੰ ਪਤਾ ਹੈ ਕਿ ਅਸੀਂ ਤਾਂ ਬਾਹਰ ਤੋਂ ਖਾਣਾ ਮੰਗਵਾ ਕੇ ਖਾ ਸਕਦੇ ਹਾਂ ਪਰ ਤੁਸੀਂ ਬਾਹਰ ਦਾ ਖਾਣਾ ਨਹੀਂ ਖਾਂਦੇ ਤੇ ਡਾਕਟਰ ਨੇ ਵੈਸੇ ਵੀ ਤੁਹਾਨੂੰ ਕਾफी ਚੀਜ਼ਾਂ ਤੋਂ ਪਰਹੇਜ਼ ਕਰਨ ਨੂੰ ਕਿਹਾ ਹੈ ਹੁਣ ਹਰ ਰੋਜ਼ ਘਰ ਵਿੱਚ ਖਾਣਾ ਬਣ ਰਿਹਾ ਹੈ ਤਾਂ ਉਸ ਵਿੱਚ ਵੀ ਤੁਸੀਂ ਆਪਣੇ ਨਖਰੇ ਦਿਖਾਉਂਦੇ ਹੋ ਆ ਉਸ ਦਿਨ ਨਾਨਕ ਸਿੰਘ ਤੇ ਸੰਤੋਸ਼ ਵੀ ਸਮਝ ਚੁੱਕੇ ਸੀ ਆ ਹੁਣ ਉਹਨਾਂ ਦੇ ਪੁੱਤ ਤੇ ਨੂਆ ਦੇ ਲਈ ਆ ਉਹ ਇੱਕ ਬੋਝ ਤੋਂ ਜ਼ਿਆਦਾ ਕੁਝ ਵੀ ਨਹੀਂ ਸੀ ਸੰਤੋਸ਼ ਜੋ ਪਹਿਲਾਂ ਤੋਹੀ ਬਿਮਾਰ ਚੱਲਦੀ ਸੀ ਆ ਆਏ ਦਿਨ ਹੋਣ ਵਾਲੇ ਦੁਰਵਿਵਾਰ ਦੇ ਕਾਰਨ ਉਹਨਾਂ ਦਾ ਅਚਾਨਕ ਬਲੱਡ ਪ੍ਰੈਸ਼ਰ ਵਧ ਗਿਆ ਤੇ ਉਹਨਾਂ ਦੇ ਸਾਰੇ ਸਰੀਰ ਨੂੰ ਅਦਰੰਗ ਹੋ ਗਿਆ ਹੁਣ ਉਹਨਾਂ ਦੇ ਸਰੀਰ ਦਾ ਦਾਦਾ ਹਿੱਸਾ ਬੇਕਾਰ ਹੋ ਗਿਆ ਸੀ ਹੁਣ ਤੱਕ ਤਾਂ ਜਿਵੇਂ ਕਿਵੇਂ ਉਹ ਕੰਮ ਕਰ ਲਿਆ ਕਰਦੀ ਸੀ ਆ ਪਰ ਅਦਰੰਗ ਹੋਣ ਤੋਂ ਬਾਅਦ ਆ ਹੁ ਦੋਵੇਂ ਬਿਲਕੁਲ ਨੁਆ ਦੇਵਤੇ ਨਿਰਬ੍ਰਹ ਹੋ ਚੁੱਕੇ ਸੀ ਸੰਤੋਸ਼ ਸੇ ਬੇਬਸ ਹੋ ਕੇ ਆ ਆਪਣੇ ਬਿਸਤਰ ਉੱਤੇ ਜਾਂ ਬੀਚਰ ਉੱਤੇ ਪਈ ਰਹਿੰਦੀ ਸੀ ਅਤੇ ਨਾਨਕ ਸਿੰਘ ਆਪਣੀ ਘਰ ਵਾਲੀ ਦਾ ਧਿਆਨ ਰੱਖਣ ਦੇ ਲਈ ਆ ਹੁਣ ਘਰੇ ਹੀ ਰਹਿੰਦੇ ਸੀ ਆ ਕਿਉਂਕਿ ਨੂਆਂ ਤੋਂ ਤਾਂ ਉਹਨਾਂ ਨੂੰ ਬਹੁਤ ਹੀ ਮੁਸ਼ਕਲ ਨਾਲ ਦੋ ਟਾਈਮ ਦੀ ਰੋਟੀ ਹੀ ਮਸਾ ਦਿੱਤੀ ਜਾਂਦੀ ਸੀ ਆ ਉਹ ਤਾਂ ਬਸ ਰੋਟੀ ਦੇ ਜਾਂਦੀਆਂ ਤੇ ਦੁਬਾਰਾ ਸੰਤੋਖ ਦੇ ਕਮਰੇ ਵੱਲ ਚੱਕਦੀਆਂ ਵੀ ਨਹੀਂ ਸੀ ਆ ਨਾਨਕ ਸਿੰਘ ਦੇ ਘਰੇ ਬੈਠਣ ਦੇ ਕਾਰਨ ਉਹਨਾਂ ਦੋਵਾਂ ਦੇ ਪੁੱਤਰ ਅਬਿੰਦਰ ਅਤੇ ਜਸਕਰਨ ਦੇ ਵਿੱਚ ਵੀ ਆ ਖਰਚੇ ਨੂੰ ਲੈ ਕੇ ਲੜਾਈ ਸ਼ੁਰੂ ਹੋ ਗਈ ਸੀ ਬਿੰਦਰ ਨੇ ਇਲਜ਼ਾਮ ਲਗਾਇਆ ਕਿ ਜਿਸ ਕਰਨ ਦੁਕਾਨ ਤੋਂ ਜ਼ਿਆਦਾ ਪੈਸੇ ਲੈ ਕੇ ਜਾਂਦਾ ਹੈ ਜਿਸ ਵਜ੍ਹਾ ਨਾਲ ਹਿਸਾਬ ਕਿਤਾਬ ਵਿੱਚ ਗੜਬੜ ਹੋ ਰਹੀ ਹੈ ਜਿਸ ਕਰਨ ਕਹਿਣ ਲੱਗਿਆ ਕਿ ਬਿੰਦਰ ਉਸ ਉੱਤੇ ਝੂਠਾ ਇਲਜ਼ਾਮ ਲਗਾ ਰਿਹਾ ਹੈ ਇੰਨਾ ਸਾਰੀਆਂ ਗੱਲਾਂ ਦਾ ਨਿਚੋੜ ਇਹ ਹੀ ਨਿਕਲਿਆ ਕਿ ਦੋਨੇ ਭਰਾਵਾਂ ਨੂੰ ਹੁਣ ਅਲੱਗ-ਅਲੱਗ ਹੋਣਾ ਪਿਆ ਤੇ ਆਪਣੀ ਆਪਣੀ ਜ਼ਿੰਮੇਵਾਰੀ ਚੱਕਣੀ ਪਈ ਆ ਬਿੰਦਰ ਦਾ ਕਹਿਣਾ ਸੀ ਕਿ ਹੁਣ ਮੇਰੇ ਬੱਚੇ ਵੱਡੇ ਹੋ ਰਹੇ ਹਨ ਉਹਨਾਂ ਦਾ ਖਰਚਾ ਵੀ ਵੱਧ ਰਿਹਾ ਹੈ ਜੇ ਜਸਕਰਨੀ ਇਸ ਤਰ੍ਹਾਂ ਦੁਕਾਨ ਵਿੱਚੋਂ ਪੈਸੇ ਕੱਢਦਾ ਰਹੇਗਾ ਤਾਂ ਉਹ ਦਿਨ ਦੂਰ ਨਹੀਂ ਅਸੀਂ ਖਾਣ ਦੇ ਲਈ ਵੀ ਤਰਸਾਂਗੇ ਇਸ ਲਈ ਵੰਡ ਵਿੱਚ ਹੀ ਫਾਇਦਾ ਹੈ ਤਾਂ ਕਿ ਅਸੀਂ ਆਪਣੇ ਆਪਣੇ ਪੈਸੇ ਬਚਾ ਸਕੀਏ ਦੋਵਾਂ ਨੇ ਮਿਲ ਕੇ ਫੈਸਲਾ ਕਰ ਲਿਆ ਕਿ ਜਦੋਂ ਦੁਕਾਨ ਉਹ ਦੋਵੇਂ ਸੰਭਾਲ ਰਹੇ ਸਨ ਤਾਂ ਦੁਕਾਨ ਦੇ ਸਿਰਫ ਦੋ ਹੀ ਸਹੀ ਕਿਤੇ ਜਾਣਗੇ ਕਿਉਂਕਿ ਤੀਜਾ ਭਰਾ ਤਾਂ ਨੌਕਰੀ ਕਰਦਾ ਹੈ ਦੋਵਾਂ ਨੇ ਹੀ ਮਿਲ ਕੇ ਆਪਣੇ ਪੁਸਤੈਨੀ ਘਰ ਅਤੇ ਪਿੰਡ ਤੋਂ ਦੂਰ ਜੋ ਕਿ ਇੱਕ ਘਰ ਸੀ ਉਸ ਦੀ ਵੰਡ ਦਾ ਫੈਸਲਾ ਵੀ ਖੁਦ ਹੀ ਕਰ ਲਿਆ जिसਦੇ ਵਿੱਚ ਪੁਰਾਣਾ ਮਕਾਨ ਇੱਕ ਦੇ ਹਿੱਸੇ ਆ ਗਿਆ ਤੇ ਪਿੰਡ ਦਾ ਦੂਜਾ ਘਰ ਮਕਾਨ ਦੂਜੇ ਹੀ ਪੁੱਤ ਦੇ ਹਿੱਸੇ ਆ ਗਿਆ ਕਿਉਂਕਿ ਉਹਨਾਂ ਦੇ ਤੀਜੇ ਭਰਾ ਮਨਕੀਰਤ ਨੇ ਆਪਣਾ ਕਰ ਲੁਦਾਣੇ ਵਿੱਚ ਨਮਾ ਲੈ ਲਿਆ ਸੀ ਇਸ ਲਈ ਉਹਨੂੰ ਕਰ ਦੀ ਜ਼ਰੂਰਤ ਨਹੀਂ ਸੀ ਹਾਲਾਂਕਿ ਪਿੰਡ ਦੀ ਜ਼ਮੀਨ ਦੇ ਬਾਰੇ ਵਿੱਚ ਉਹਨਾਂ ਨੇ ਵਿਚਾਰ ਕੀਤਾ ਕਿ ਇਸ ਦੇ ਤਿੰਨ ਹਿੱਸੇ ਕਿਤੇ ਜਾਣੇ ਚਾਹੀਦੇ ਹਨ ਜੋ ਤਿੰਨਾਂ ਭਰਾਵਾਂ ਨੂੰ ਬਰਾਬਰ-ਬਰਾਬਰ ਵੰਡ ਦਿੱਤੇ ਜਾਣ ਇਸ ਤਰ੍ਹਾਂ ਵੰਡ ਬਾਰੇ ਸੁਣ ਕੇ ਦੋਵੇਂ ਨੂਆ ਬਹੁਤ ਖੁਸ਼ੀ ਆ ਜਸਲੀਨ ਆਪਣੇ ਪਤੀ ਜਸਕਰਨ ਨੂੰ ਕਹਿਣ ਲੱਗੀ ਮੈਂ ਤਾਂ ਕਦੋਂ ਤੋਂ ਅਲੱਗ ਹੋਣਾ ਚਾਹੁੰਦੀ ਸੀ ਆ ਪਰ ਤੁਸੀਂ ਹੀ ਨਹੀਂ ਮੰਨ ਰਹੇ ਸੀ ਦੇਖਿਆ ਅੱਜ ਕਿਵੇਂ ਵੱਡੇ ਭਰਾ ਨੇ ਤੁਹਾਡੇ ਉੱਤੇ ਇਲਜ਼ਾਮ ਲਗਾ ਦਿੱਤਾ ਜਦੋਂ ਕਿ ਮੈਂ ਵੀ ਜਾਣਦੀ ਹਾਂ ਕਿ ਉਹ ਕੋਈ ਦੁੱਧ ਦੇ ਤੋਤੇ ਨਹੀਂ ਹਨ ਉਹ ਹਰ ਮਹੀਨੇ ਦੁਕਾਨ ਵਿੱਚੋਂ ਪੈਸੇ ਚੱਕਦੇ ਸੀ ਆ ਪਰ ਤੁਸੀਂ ਤਾਂ ਕਦੇ ਉਹਨਾਂ ਤੋਂ ਹਿਸਾਬ ਨਹੀਂ ਮੰਗਿਆ ਹਿਸਾਬ ਮੰਗਣਾ ਤਾਂ ਦੂਰ ਆ ਸਿੱਧਾ ਤੁਹਾਡੇ ਉੱਤੇ ਇਲਜ਼ਾਮ ਹੀ ਲਗਾ ਦਿੱਤਾ ਦੂਜੇ ਪਾਸੇ ਬਿੰਦਰ ਦੀ ਪਤਨੀ ਆ ਮਨਜੀਤ ਇਹ ਸੋਚ ਕੇ ਖੁਸੀ ਆ ਕਿ ਰੋਜ਼-ਰੋਜ਼ ਆਪਣੀ ਦਰਾਨੀ ਦਾ ਮੂੰਹ ਨਹੀਂ ਦੇਖਣਾ ਪਵੇਗਾ ਤੇ ਉਹ ਕਹਿਣ ਲੱਗੀ ਮੈਂ ਤਾਂ ਪਹਿਲਾਂ ਹੀ ਤੁਹਾਨੂੰ ਕਹਿੰਦੀ ਸੀ ਆ ਇਹ ਦੋਵੇਂ ਪਤੀ ਪਤਨੀ ਇੱਕ ਨੰਬਰ ਦੇ ਚੋਰ ਹਨ ਚੰਗਾ ਹੋਇਆ ਇਹਨਾਂ ਤੋਂ ਛੁਟਕਾਰਾ ਮਿਲ ਗਿਆ ਦੋਵੇਂ ਪੁੱਤ ਤੇ ਨੂਆ ਇਹਨੇ ਖੁਸੀ ਆ ਕਿ ਅਡਹੋਣ ਦੀ ਖੁਸ਼ੀ ਵਿੱਚ ਉਹ ਆਪਣੇ ਮਾਪਿਓ ਨੂਆ ਪੁੱ ਲਈ ਗਈ ਸੀ ਸੰਤੋਸ਼ ਬੈਠੀ ਬੈਠੀ ਸਭ ਕੁਝ ਦੇਖ ਰਹੀ ਸੀ ਆ ਉਹਨਾਂ ਦੀਆਂ ਗੱਲਾਂ ਸੁਣ ਰਹੀ ਸੀ ਮਨ ਹੀ ਮਨ ਸੋਚ ਰਹੀ ਸੀ ਆ ਕਿ ਜੋ ਵੀ ਪੁੱਤ ਸਾਨੂੰ ਆਪਣੇ ਨਾਲ ਰੱਖਣ ਗਿਆ ਸੀ ਖੁਸ਼ੀ-ਖੁਸ਼ੀ ਉਹਨਾਂ ਦੇ ਨਾਲ ਹੀ ਰਹਿ ਲਵਾਂਗੇ ਸੰਤੋਸ਼ ਨਾਨਕ ਸਿੰਘ ਨੂੰ ਕਹਿਣ ਲੱਗੀ ਆ ਜੋ ਵੀ ਪੁੱਤ ਤੇ ਨੂੰ ਸਾਨੂੰ ਆਪਣੇ ਨਾਲ ਰੱਖਣ ਲਈ ਆ ਕਹਿਣਗੇ ਤਾਂ ਆਪਾਂ ਉਹਨਾਂ ਨਾਲ ਦੋਵਾਂ ਦੇ ਨਾਲ ਹੀ ਚਲੇ ਜਾਵਾਂਗੇ ਵੈਸੇ ਵੀ ਸਾਨੂੰ ਬੁੱਢਿਆਂ ਨੂੰ ਇਸ ਉਮਰ ਵਿੱਚ ਚਾਹੀਦਾ ਵੀ ਕੀ ਹੈ ਬਸ ਜ਼ੋਰ ਟਾਈਮ ਦੀ ਰੋਟੀ ਇਸ ਲਈ ਕੁਝ ਨਾ ਕਹੋ ਆ ਨਾਨਕ ਸਿੰਘ ਨੇ ਕਿਹਾ ਤੂੰ ਬੇਵਜ੍ਹਾ ਪਰੇਸ਼ਾਨ ਕਿਉਂ ਹੋ ਰਹੀ ਹੈ ਪਰ ਹਾਂ ਗੱਲ ਜੇ ਆਪਣੇ ਬजूद ਦੀ ਆ ਗਈ ਤਾਂ ਮੈਂ ਵੀ ਚੁੱਪ ਨਹੀਂ ਰਾਂਗਾ ਕੁਝ ਟਾਈਮ ਬਾਅਦ ਜਦੋਂ ਨਾਨਕ ਸਿੰਘ ਜੀਆ ਬਰਾਂਡੇ ਦੇ ਵਿੱਚ ਟੈਲਣ ਨਿਕਲੇ ਤਾਂ ਉਹਨਾਂ ਨੇ ਦੇਖਿਆ ਕਿ ਉਹਨਾਂ ਦੇ ਬੇਟੇ ਤੇ ਨੂੰਹਾਂ ਸੀਰੀਅਸ ਮੁੱਦੇ ਉੱਤੇ ਵਿਚਾਰ ਕਰ ਰਹੇ ਸਨ ਉਹ ਸੋਚਣ ਲੱਗੇ ਅੱਜ ਤੱਕ ਜਿੰਨਾ ਪੁੱਤਾਂ ਨੂੰਹਾਂ ਨੇ ਆਪਸ ਵਿੱਚ ਹਮੇਸ਼ਾ ਲੜਾਈ ਝਗੜਾ ਹੀ ਕੀਤਾ ਸੀ ਆ ਉਹ ਅੱਜ ਹਰ ਚੀਜ਼ ਵੰਡਣ ਦਾ ਫੈਸਲਾ ਕਰਨ ਤੋਂ ਬਾਅਦ ਕਿਵੇਂ ਚਾਰੇ ਇਕੱਠੇ ਬੈਠ ਕੇ ਅੱਗੇ ਦੀ ਪਲੈਨਿੰਗ ਕਰ ਰਹੇ ਹਨ ਫਿਰ ਉਹਨਾਂ ਦੇ ਕੰਨਾਂ ਵਿੱਚ ਵੱਡੀ ਨੂੰਹ ਮਨਜੀਤ ਦੀ ਆਵਾਜ਼ ਪਈ ਕੱਲ ਨੂੰ ਛੋਟੇ ਦਿੌਰ ਦੇ ਆਉਣ ਤੋਂ ਬਾਅਦ ਮੰਮੀ ਪਾਪਾ ਦੇ ਨਾਮ ਦੀ ਵੀ ਪਰਚੀ ਪਾ ਦੇਵਾਂਗੇ ਜਿਹਦੇ ਹਿੱਸੇ ਇਹ ਪਰਚੀ ਆਵੇਗੀ ਆ ਉਹੀ ਦੋਵੇਂ ਉਸਦੇ ਨਾਲ ਰਹਿਣਗੇ ਫਿਰ ਵਿਚਕਾਰਲੀ ਨੂੰ ਜਸਲੀਨ ਕਹਿਣ ਲੱਗੀ ਦੀਦੀ ਤੁਸੀਂ ਫਿਕਰ ਨਾ ਕਰੋ ਆ ਜਦੋਂ ਸਾਰੀਆਂ ਚੀਜ਼ਾਂ ਦੀ ਬਰਾਬਰ ਵੰਡ ਕੀਤੀ ਹੈ ਤਾਂ ਮੰਮੀ ਪਾਪਾ ਦੇ ਰਹਿਣ ਦਾ ਵੀ ਆ ਬਰਾਬਰ ਹੀ ਕਰਾਂਗੇ ਕਿਸੇ ਇੱਕ ਦੇ ਮੱਥੇ ਨਹੀਂ ਮੜੇ ਜਾਣਗੇ ਆ ਦੋਵੇਂ ਪੁੱਤਾਂ ਨੇ ਵੀ ਆਪਣੀ ਪਤਨੀ ਆ ਦੀ ਗੱਲ ਨੂੰ ਸਹਿਮਤੀ ਦਿੱਤੀ ਆ ਆਪਣੇ ਤੇ ਆਪਣੀ ਪਤਨੀ ਦੇ ਬਾਰੇ ਵਿੱਚ ਇਹ ਗੱਲਾਂ ਸੁਣ ਕੇ ਅੱਜ ਨਾਨਕ ਸਿੰਘ ਅੰਦਰ ਤੱਕ ਟੁੱਟ ਗਏ ਸਨ ਉਹਨਾਂ ਦੇ ਸਰੀਰ ਵਿੱਚ ਤਾਂ ਜਿਵੇਂ ਜਾਨ ਹੀ ਨਹੀਂ ਸੀ ਆ ਉਹਨਾਂ ਨੂੰ ਇੰਜ ਮਹਿਸੂਸ ਹੋ ਰਿਹਾ ਸੀ ਜਿਵੇਂ ਉਹਨਾਂ ਦੀ ਕਿਸੇ ਨੇ ਜਾਨ ਹੀ ਕੱਢ ਲਈ ਹੋਵੇ ਉਸ ਰਾਤ ਤਾਂ ਉਹ ਜੀ ਮੈ ਸੋ ਗਏ ਆ ਪਰ ਅਗਲੇ ਦਿਨ ਸਵੇਰੇ ਉੱਠੇ ਤਾਂ ਬਹੁਤ ਡੂੰਗੀ ਸੋਚ ਵਿੱਚ ਬੈਠੇ ਸੀ ਆ ਕਿ ਹੁਣ ਇਹਨਾਂ ਦੇ ਰਹਿਣ ਦੀ ਵੀ ਆ ਤੇ ਸਾਡੇ ਰਹਿਣ ਦੀ ਵੀ ਵੰਡ ਹੋਏਗੀ ਇਹ ਸੋਚ ਕੇ ਉਹਨਾਂ ਦਾ ਦਿਲ ਬੈਠੇ ਜਾ ਰਿਹਾ ਸੀ ਆ ਉਸ ਸਮੇਂ ਉਹਨਾਂ ਦਾ ਸਭ ਤੋਂ ਛੋਟਾ ਬੇਟਾ ਮਨਕੀਰਤ ਵੀ ਆਪਣੀ ਪਤਨੀ ਦੇ ਨਾਲ ਘਰੇ ਪਹੁੰਚ ਗਿਆ ਤੇ ਸਿੱਧਾ ਆਪਣੇ ਮੰਮੀ ਪਾਪਾ ਨੂੰ ਮਿਲਣ ਉਹਨਾਂ ਦੇ ਕਮਰੇ ਵਿੱਚ ਆਇਆ ਤੇ ਆਪਣੀ ਮਾਂ ਦੀ ਐਜੀ ਹਾਲਤ ਦੇਖ ਕੇ ਬਹੁਤ ਪਰੇਸ਼ਾਨ ਹੋ ਗਿਆ ਤੇ ਆਪਣੇ ਪਾਪਾ ਨੂੰ ਕਹਿਣ ਲੱਗਿਆ ਪਾਪਾ ਜੀ ਇੱਕ ਮਹੀਨਾ ਹੋ ਗਿਆ ਮੰਮੀ ਨੂੰ ਬਿਮਾਰ ਹੋਏ ਨੂੰ ਪਰ ਤੁਸੀਂ ਮੈਨੂੰ ਇੱਕ ਫੋਨ ਕਰਕੇ ਵੀ ਨਹੀਂ ਦੱਸਿਆ ਇਹ ਤਾਂ ਕੱਲ ਵੱਡੇ ਵੀਰ ਦਾ ਫੋਨ ਆਇਆ ਸੀ ਤਾਂ ਮੈਨੂੰ ਪਤਾ ਲੱਗਾ ਮੇਰੀ ਮਾਂ ਦੀ ਹਾਲਤ ਦੇ ਬਾਰੇ ਵਿੱਚ ਇਹ ਸੁਣ ਕੇ ਨਾਨਕ ਸਿੰਘ ਜੀ ਕਹਿਣ ਲੱਗੇ ਪੁੱਤ ਮੈਨੂੰ ਪਤਾ ਸੀ ਕਿ ਤੂੰ ਨੌਕਰੀ ਵਿੱਚ ਬਹੁਤ ਬਿਜੀ ਰਹਿੰਦਾ ਹੈ ਇਸ ਲਈ ਤੈਨੂੰ ਪਰੇਸ਼ਾਨ ਕਰਨਾ ਮੈਂ ਸਹੀ ਨਹੀਂ ਸਮਝਿਆ ਸਵੇਰੇ ਦੇ 11 ਵਜੇ ਚੁੱਕੇ ਸੀ ਪਰ ਅਜੇ ਤੱਕ ਕਿਸੇ ਨੇ ਨਾਸ਼ਤਾ ਨਹੀਂ ਕੀਤਾ ਸੀ ਇਹ ਜਾਣ ਕੇ ਮਨਕੀਰਤ ਦੀ ਪਤਨੀ ਰਸੋਈ ਵਿੱਚ ਨਾਸ਼ਤਾ ਬਣਾਉਣ ਦੇ ਲਈ ਚਲੀ ਗਈ ਐ ਤੇ ਥੋੜੀ ਦੇਰ ਵਿੱਚ ਹੀ ਮੰਮੀ ਪਾਪਾ ਦੇ ਲਈ ਗਰਮਾ ਗਰਮ ਨਾਸ਼ਤਾ ਬਣਾ ਕੇ ਲੈ ਆਈ ਸੰਤੋਸ਼ ਨੂੰ ਆਪਣੇ ਹੱਥਾਂ ਨਾਲ ਖਵਾਉਣ ਲੱਗੀ ਆ ਉਸੇ ਸਮੇਂ ਬਿੰਦਰ ਅਤੇ ਜਸਕਰਨ ਵੀ ਆਪਣੀਆਂ ਆਪਣੀਆਂ ਘਰਵਾਲੀਆਂ ਦੇ ਨਾਲ ਨਾਨਕ ਸਿੰਘ ਦੇ ਕਮਰੇ ਵਿੱਚ ਆ ਗਏ ਆ ਇੱਕ ਦਿਨ ਪਹਿਲਾਂ ਜਾਇਦਾਦ ਦੀ ਵੰਡ ਨੂੰ ਲੈ ਕੇ ਜੋ ਫੈਸਲਾ ਹੋਣਾ ਨੇ ਲਿਆ ਸੀ ਉਹ ਨਾਨਕ ਸਿੰਘ ਨੂੰ ਦੱਸ ਦਿੱਤਾ ਮਨਕੀਰਤ ਇਹ ਗੱਲ ਸੁਣ ਕੇ ਹੈਰਾਨ ਹੋ ਗਿਆ ਕਿ ਪਾਪਾ ਦੀ ਦੁਕਾਨ ਤੇ ਦੋ ਵੱਡੇ ਵੱਡੇ ਮਕਾਨਾਂ ਤੇ ਪਿੰਡ ਦੀ ਜ਼ਮੀਨ ਵਿੱਚੋਂ ਉਹਦੇ ਹਿੱਸੇ ਵਿੱਚ ਸਿਰਫ ਪਿੰਡ ਦੀ ਜ਼ਮੀਨ ਦਾ ਤੀਜਾ ਹਿੱਸਾ ਹੀ ਦਿੱਤਾ ਗਿਆ ਉਸੇ ਸਮੇਂ ਵੱਡੀ ਨੂ ਨੇ ਕਿਹਾ ਮਨਕਿਰਤਾ ਹੂੰ ਤੂੰ ਆ ਗਿਆ ਤਾ ਲੱਗਦੇ ਹੱਤ ਮਮੀ ਪਾਪਾ ਦੇ ਰਹਿਣ ਦੀ ਵੰਡ ਵੀ ਕੀਤੀ ਜਾਵੇ ਅਸੀਂ ਸੋਚਿਆ ਹੈ ਕਿ ਮਮੀ ਪਾਪਾ ਜੀ ਤਿੰਨ ਤਿੰਨ ਮਹੀਨੇ ਆਪਣੇ ਸਾਰਿਆਂ ਦੇ ਨਾਲ ਰਹਿਣਗੇ ਤੇ ਪਹਿਲੇ ਤਿੰਨ ਮਹੀਨੇ ਜਿਹਦੇ ਨਾਲ ਰਹਿਣਗੇ ਇਹ ਗੱਲ ਦਾ ਫੈਸਲਾ ਅਪਰਚੀ ਪਾ ਕੇ ਕੀਤਾ ਜਾਵੇਗਾ ਫਿਰ ਮਨਕੀਰਤ ਕਹਿਣ ਲੱਗਿਆ ਭਾਬੀ ਇਹ ਗੱਲ ਬਿਲਕੁਲ ਠੀਕ ਨਹੀਂ ਹੈ ਕਿਉਂਕਿ ਇਹ ਦੋਵੇਂ ਮਾਪਿਓ ਹਨ ਕੋਈ ਘਰ ਵਿੱਚ ਪਿਆ ਹੋਇਆ ਸਮਾਨ ਨਹੀਂ ਜਿਹਦੀ ਤੁਸੀਂ ਵੰਡ ਕਰੋਗੇ ਆ ਮਨਜੀਤ ਨੇ ਕਿਹਾ ਮਨਕੀਰਤ ਤੂੰ ਤਾਂ ਬਸ ਲੁਧਿਆਣੇ ਵਿੱਚ ਰਹਿ ਕੇ ਨੋਟ ਹੀ ਗਿਣਦਾ ਰਿਹਾ ਇੰਨਾ ਦੋਵਾਂ ਦੀਆਂ ਸਾਰੀਆਂ ਜ਼ਿੰਮੇਵਾਰੀਆਂ ਤਾਂ ਸਹੀ ਚੁੱਕੀਆਂ ਸੀ ਆ ਫਿਰ ਮਨਕੀਰਤ ਨੇ ਕਿਹਾ ਕਿਉਂ ਭਾਬੀ ਮੰਮੀ ਪਾਪਾ ਦਾ ਜਿੰਨਾ ਖਰਚਾ ਹੁੰਦਾ ਹੈ ਉਹਨਾਂ ਪੈਸਾ ਤਾਂ ਮੈਂ ਹਰ ਮਹੀਨੇ ਵੱਡੇ ਵੀਰੇ ਦੇ ਕੋਲ ਭੇਜਦਾ ਹਾਂ ਤਾਂ ਫਿਰ ਤੁਸੀਂ ਕਿਉਂ ਜੀਆਂ ਗੱਲਾਂ ਕਰਦੇ ਹੋ ਅਜੇ ਇਹ ਗੱਲਾਂ ਸਾਰੀਆਂ ਚੱਲ ਹੀ ਰਹੀਆਂ ਸੀ ਕਿ ਮਨਕੀਰਤ ਦਾ ਫੋਨ ਕੋਲ ਆ ਗਿਆ ਤੇ ਬਰਾਂਡੇ ਵਿੱਚ ਜਾ ਕੇ ਆ ਫੋਨ ਸੁਣਨ ਲੱਗਿਆ ਫੋਨ ਤੇ ਗੱਲ ਕਰਦੇ ਕਰਦੇ ਪਿੱਛੇ ਮੁੜਿਆ ਤਾਂ ਦੇਖਿਆ ਕਿ ਉਸ ਦੀ ਪਤਨੀ ਆ ਖੜੀ ਸੀ ਆ ਉਹ ਆ ਕੇ ਆਪਣੇ ਪਤੀ ਨੂੰ ਕਹਿਣ ਲੱਗੀ ਆ ਮੈਂ ਤੁਹਾਡੇ ਨਾਲ ਕੋਈ ਗੱਲ ਕਰਨੀ ਹੈ ਮੰਮੀ ਪਾਪਾ ਨੂੰ ਹਮੇਸ਼ਾ ਦੇ ਲਈ ਅਸੀਂ ਆਪਣੇ ਕੋਲ ਰੱਖ ਸਕਦੇ ਹਾਂ ਉਹਨਾਂ ਦੇ ਪੁੱਤ ਤੇ ਆ ਨੂੰ ਹੋਣ ਦੇ ਨਾਤੇ ਆਪਣਾ ਵੀ ਤਾਂ ਫਰਜ਼ ਬੰਦਾ ਹੈ ਉਹਨਾਂ ਦੇ ਲਈ ਕੁਝ ਕਰੀਏ ਉਸ ਦੀ ਗੱਲ ਸੁਣ ਕੇ ਮਨਕੀਰਤ ਦੇ ਚਿਹਰੇ ਤੇ ਮੁਸਕਾਨ ਆ ਗਈ ਉਹ ਕਹਿਣ ਲੱਗਾ ਮੈਂ ਵੀ ਇਹੀ ਸੋਚ ਰਿਹਾ ਸੀ ਇੱਕ ਵਾਰ ਤੇਰੇ ਨਾਲ ਇਸ ਬਾਰੇ ਗੱਲ ਕਰਾਂ ਤਾਂ ਉਹ ਬੋਲੀ ਆ ਇਹਦੇ ਵਿੱਚ ਪੁੱਛਣ ਵਾਲੀ ਕਿਹੜੀ ਗੱਲ ਹੈ ਮੰਮੀ ਪਾਪਾ ਜੀ ਨੇ ਤੁਹਾਨੂੰ ਆ ਤੁਹਾਡੇ ਪੈਰਾਂ ਉੱਤੇ ਖੜਾ ਕਰਕੇ ਆਪਣਾ ਫਰਜ਼ ਨਿਭਾ ਦਿੱਤਾ ਹੈ ਤੇ ਹੁਣ ਕੀ ਤੁਹਾਡਾ ਫਰਜ ਨਹੀਂ ਬੰਦਦਾ ਕਿ ਤੁਸੀਂ ਫਰਜ ਨਹੀਂ ਬੋਣ ਦੇ ਲਈ ਆਪਣੀ ਘਰ ਵਾਲੀ ਨੂੰ ਪੁੱਛੋਗੇ ਉਸ ਸਮੇਂ ਬਾਅਦ ਮਨਕੀਰਤ ਆਪਣੇ ਮੰਮੀ ਪਾਪਾ ਦੇ ਕੋਲ ਗਿਆ ਤੇ ਉਹਨਾਂ ਨੂੰ ਆਪਣੀ ਤੇ ਆਪਣੀ ਪਤਨੀ ਦੇ ਗੱਲ ਦੱਸੀਆ ਆਪਣੇ ਪੁੱਤ ਤੈਨੂੰ ਦੇਜੇ ਇਹ ਵਿਚਾਰ ਸੁਣ ਕੇ ਨਾਨਕ ਸਿੰਘ ਦਾ ਦਿਲ ਖੁਸ਼ ਹੋ ਗਿਆ ਉਹ ਕਹਿਣ ਲੱਗੇ ਤੇਰੇ ਵਰਗਾ ਪੁੱਤ ਰੱਬ ਸਭ ਨੂੰ ਦੇਵੇ ਤੈਨੂੰ પાਕੇ ਅਸੀਂ ਧੰਨ ਹੋ ਗਏ ਮਨਕੀਰਤ ਨੇ ਕਿਹਾ ਠੀਕ ਹੈ ਪਪਾ ਅਸੀਂ ਤੁਹਾਡੇ ਦੋਵਾਂ ਦਾ ਸਮਾਨ ਪੈਕ ਕਰ ਲੈਂਦੇ ਹਾਂ ਤੇ ਤੁਸੀਂ ਹੁਣ ਸਾਡੇ ਨਾਲ ਉਧਿਆਣੇ ਚੱਲੋ ਆ ਉੱਥੇ ਜਾ ਕੇ ਮੰਮੀ ਦਾ ਕਿਸੇ ਚੰਗੇ ਜੇ ਹਸਪਤਾਲ ਵਿੱਚ ਇਲਾਜ ਕਰਵਾਵਾਂਗੇ ਮੈਨੂੰ ਪੂਰੀ ਉਮੀਦ ਹੈ ਕਿ ਮੰਮੀ ਕੁਝ ਹੀ ਦਿਨਾਂ ਵਿੱਚ ਠੀਕ ਹੋ ਜਾਵੇਗੀ ਆਪਣੇ ਪੁੱਤ ਦੀ ਇਹ ਗੱਲ ਸੁਣ ਕੇ ਨਾਨਕ ਸਿੰਘ ਡੂੰਗੀ ਸੋਚ ਵਿੱਚ ਪੈ ਗਏ ਤੇ ਕਹਿਣ ਲੱਗੇ ਪੁੱਤਾਂ ਪਰ ਅਜੇ ਵਿੱਕਾ ਬਹੁਤ ਜ਼ਰੂਰੀ ਕੰਮ ਕਰਨਾ ਬਾਕੀ ਹੈ ਪਹਿਲਾਂ ਉਹ ਕਰ ਲਵਾਂ ਫਿਰ ਅਸੀਂ ਆ ਦੋਵੇਂ ਤੇਰੇ ਨਾਲ ਚੱਲਾਂਗੇ ਕਿਹੜਾ ਜ਼ਰੂਰੀ ਕੰਮ ਪਾਪਾ ਜੀ ਆ ਪੁੱਤ ਜਦੋਂ ਉਹ ਕੰਮ ਹੋ ਜਾਵੇਗਾ ਤਾਂ ਮੈਂ ਉਦੋਂ ਹੀ ਤੈਨੂੰ ਦੱਸਾਂਗਾ ਹੁਣ ਤੁਸੀਂ ਜਾ ਕੇ ਆਰਾਮ ਕਰੋ ਅਗਲੇ ਦਿਨ ਸਵੇਰੇ ਨਾਨਕ ਸਿੰਘ ਜੀ ਬਿਨਾਂ ਦੱਸੇ ਕਿਤੇ ਚਲੇ ਗਏ ਤੇ ਸ਼ਾਮ ਦੇ ਵਕਤ ਵਾਪਸ ਆਏ ਤੇ ਉਹਨਾਂ ਦੇ ਹੱਥ ਵਿੱਚ ਕੁਝ ਪੇਪਰ ਸੀ ਆ ਤੇ ਚਿਹਰੇ ਉੱਤੇ ਆਤਮ ਵਿਸ਼ਵਾਸ ਨਾਨਕ ਸਿੰਘ ਨੇ ਤਿੰਨ ਪੁੱਤਾਂ ਤੇ ਨੂੰਹਾਂ ਨੂੰ ਆਪਣੇ ਕਮਰੇ ਵਿੱਚ ਬੁਲਾਇਆ ਤੇ ਕਹਿਣ ਲੱਗੇ ਕਿ ਵੰਡ ਦੇ ਵਿਸ਼ੇ ਵਿੱਚ ਇੱਕ ਫੈਸਲਾ ਲਿਆ ਹੈ ਫੈਸਲਾ ਹੁਣ ਕਿਹੜਾ ਫੈਸਲਾ ਬਾਕੀ ਹੈ ਉਸ ਦਿਨ ਅਸੀਂ ਸਾਬਤ ਤੈ ਕਰ ਲਿਆ ਸੀ ਵੱਡਾ ਬੇਟਾ ਬੋਲਿਆ ਤਾਂ ਨਾਨਕ ਸਿੰਘ ਕਹਿਣ ਲੱਗੇ ਕੀ ਆ ਉਹ ਫੈਸਲਾ ਤੁਹਾਡੇ ਵੱਲੋਂ ਸੀ ਆ ਪਰ ਮੈਂ ਉਸ ਫੈਸਲੇ ਦੀ ਮਨਜ਼ੂਰੀ ਨਹੀਂ ਦਿੱਤੀ ਆ ਅੱਜ ਮੈਂ ਕੋਈ ਹੋਰ ਫੈਸਲਾ ਕੀਤਾ ਹੈ ਮੈਂ ਇਸ ਕਰਦੇ ਤੀ ਨਹੀਂ ਹਿੱਸੇ ਕਰਨ ਜਾ ਰਹੇ ਹਾਂ ਇਹ ਕਹਿੰਦੇ ਹੋਏ ਆ ਉਹਨਾਂ ਨੇ ਕਾਗਜ਼ ਆਪਣੇ ਵੱਡੇ ਪੁੱਤ ਨੂੰ ਦੇ ਦਿੱਤੇ ਇਹ ਗੱਲ ਸੁਣ ਕੇ ਉਹਨਾਂ ਦੋਵਾਂ ਦੇ ਜਿਵੇਂ ਹੋਸ਼ ਹੀ ਉੱਡ ਗਏ ਹੈਰਾਨ ਹੁੰਦੇ ਹੋਏ ਬਿੰਦਰ ਕਹਿਣ ਲੱਗਿਆ ਪਾਪਾ ਤੁਸੀਂ ਸਾਡੇ ਨਾਲ ਆਜਾ ਕਿਵੇਂ ਕਰ ਸਕਦੇ ਹੋ ਇਸ ਘਰ ਦੇ ਤਿੰਨ ਹਿੱਸੇ ਮਕਾਨ ਦਾ ਮਤਲਬ ਹੈ ਛੋਟੇ ਨੇਤਾ ਲੁਧਿਆਣੇ ਵਿੱਚ ਆਪਣਾ ਮਕਾਨ ਬਣਾ ਲਿਆ ਹੈ ਫਿਰੋਦਾ ਇਸ ਮਕਾਨ ਉੱਤੇ ਕੀ ਹੱਕ ਹੈ ਪੁੱਤ ਅਜੇ ਮੇਰੀ ਗੱਲ ਖਤਮ ਨਹੀਂ ਹੋਈ ਆ ਪਹਿਲਾਂ ਪੂਰੀ ਗੱਲ ਤਾਂ ਸੁਣ ਮੈਂ ਸਿਰਫ ਇਸ ਘਰ ਨੂੰ ਹੀ ਨਹੀਂ ਬਲਕਿ ਆਪਣੀ ਦੁਕਾਨ ਨੂੰ ਵੀ ਤਿੰਨ ਹਿੱਸਿਆਂ ਵਿੱਚ ਵੰਡ ਦਿੱਤਾ ਹੈ ਪਿੰਡ ਦਾ ਮਕਾਨ ਤੇ ਜ਼ਮੀਨ ਮੈਂ ਵੇਚਣ ਲੱਗਾ ਹਾਂ ਤੇ ਸਭ ਤੋਂ ਛੋਟੇ ਪੁੱਤ ਮਨਕੀਰਤ ਦੇ ਨਾਲ ਮੈਂ ਜੁਆਇੰਟ ਅਕਾਊਂਟ ਖੁਲਵਾ ਰਿਹਾ ਹਾਂ ਪਿੰਡ ਦੀ ਪ੍ਰਾਪਰਟੀ ਵੇਚ ਕੇ ਜਿੰਨਾ ਵੀ ਪੈਸਾ ਆਊਗਾ ਉਹ ਉਸੇ ਅਕਾਊਂਟ ਵਿੱਚ ਜਾਏਗਾ ਇਸ ਜਿਸ ਵਿੱਚ ਮੇਰੀ ਪਤਨੀ ਦਾ ਚੰਗਾ ਹਸਪਤਾਲ ਵਿੱਚ ਇਲਾਜ ਹੋ ਸਕੇ ਬਾਕੀ ਦਾ ਬਚਿਆ ਹੋਇਆ ਪੈਸਾ ਛੋਟੇ ਦਾ ਹੋਵੇਗਾ ਇਹ ਗੱਲ ਸੁਣ ਕੇ ਵੱਡੀ ਨੂੰਹ ਤੇ ਵਿਚਕਾਰਲੀ ਨੂੰਹ ਗੁੱਸੇ ਵਿੱਚ ਆ ਕੇ ਜ਼ੋਰ ਨਾਲ ਚੀਕਣ ਲੱਗੀਆਂ ਇਹਦਾ ਮਤਲਬ ਹੈ ਪਪਾ ਜੀ ਅਸੀਂ ਤਾਂ ਇਨੇ ਦਿਨ ਤੁਹਾਡੀ ਸੇਵਾ ਕੀਤੀ ਹੈ ਉਹਦਾ ਸਾਨੂੰ ਇਹ ਈਲਾ ਦਿੱਤਾ ਕਿਹੜੀ ਸੇਵਾ ਪੁੱਤ ਸਾਨੂੰ ਤਾਂ ਦੋ ਟਾਈਮ ਦੀ ਰੋਟੀ ਵੀ ਨਸੀਬ ਨਹੀਂ ਹੁੰਦੀ ਸੀ ਅੱਜ ਇਹ ਤੇ ਸਾਡੀ ਆ ਰੋਟੀ ਦੀ ਖਾਤਰ ਤਾਂ ਇਸ ਗੱਲ ਦਾ ਫੈਸਲਾ ਕਰਨ ਦੇ ਲਈ ਆ ਤੁਸੀਂ ਪਰਚੀਆਂ ਦਾ ਸਹਾਰਾ ਲੈ ਰਹੇ ਸੀ ਆਪਣੀ ਮਾਂ ਦਾ ਹਸਪਤਾਲ ਵਿੱਚ ਚੰਗਾ ਇਲਾਜ ਕਰਵਾਉਣ ਦੀ ਬਜਾਏ ਤੁਸੀਂ ਤਾਂ ਸਭ ਕੁਝ ਵੰਡਣ ਹੀ ਲੱਗ ਪਏ ਆ ਤੁਹਾਨੂੰ ਤਾਂ ਵੰਡਦੀ ਪਈ ਗਈ ਆ ਇਹ ਤੁਹਾਡੀ ਆ ਇਸ ਸੇਵਾ ਦਾ ਹੀ ਨਤੀਜਾ ਹੈ ਅੱਜ ਮੇਰੀ ਪਤਨੀ ਈਲ ਚੇਅਰ ਉੱਤੇ ਪਈ ਹੈ ਸੰਤੋਖ ਇਸ ਦੀ ਆ ਹਾਲ ਤਾਂ ਇਸ ਤਰ੍ਹਾਂ ਕਹਿੰਦੇ ਹੋਏ ਨਾਨਕ ਸਿੰਘ ਦੀਆਂ ਅੱਖਾਂ ਵਿੱਚ ਹੰਝੂ ਆ ਗਏ ਆ ਤੇ ਆਪਣੀ ਪਤਨੀ ਆ ਨੂੰ ਇਸ ਤਰ੍ਹਾਂ ਰੋਂਦੇ ਹੋਏ ਦੇਖ ਸੰਤੋਸ਼ ਦੀਆਂ ਅੱਖਾਂ ਵਿੱਚ ਵੀ ਹੰਝੂ ਆ ਗਏ ਦੋਵੇਂ ਨੂੰ ਆ ਜੋ ਹੁਣ ਤੱਕ ਬਹੁਤ ਖੁਸ਼ੀ ਆ ਨਾਨਕ ਸਿੰਘ ਦਾ ਫੈਸਲਾ ਸੁਣਨ ਤੋਂ ਬਾਅਦ ਅਚਾਨਕ ਉਹਨਾਂ ਦੀ ਖੁਸ਼ੀ ਗਮ ਵਿੱਚ ਬਦਲ ਗਈ ਫਿਰ ਛੋਟੇ ਮੁੰਡੇ ਮਨਕੀਰਤ ਨੇ ਕਿਹਾ ਪਾਪਾ ਜੀ ਆ ਸਾਨੂੰ ਜਾਇਦਾਦ ਵਿੱਚੋਂ ਇੱਕ ਵੀ ਪੈਸਾ ਨਹੀਂ ਚਾਹੀਦਾ ਸਾਨੂੰ ਤਾਂ ਬਸ ਤੁਹਾਡਾ ਅਸ਼ੀਰਵਾਦ ਚਾਹੀਦਾ ਹੈ ਪਿਆਰ ਚਾਹੀਦਾ ਹੈ ਉਮਰ ਪਰ ਦੇ ਲਈ ਆ ਤੁਹਾਡਾ ਸਾਥ ਚਾਹੀਦਾ ਹੈ ਫਿਰ ਨਾਨਕ ਸਿੰਘ ਜੀ ਆ ਕਹਿਣ ਲੱਗੇ ਪਰ ਪੁੱਤ ਮੈਂ ਤੁਹਾਨੂੰ ਇਹ ਸਭ ਦੇਣਾ ਚਾਹੁੰਦਾ ਹਾਂ ਜੇ ਤੁਸੀਂ ਮਨਾ ਨਹੀਂ ਕਰੋਗੇ ਆ ਅਗਲੇ ਦਿਨ ਸਵੇਰੇ ਨਾਨਕ ਸਿੰਘ ਤੇ ਸੰਤੋਸ਼ ਆਪਣੇ ਛੋਟੇ ਪੁੱਤਾਂ ਤੇ ਨੂੰ ਨਾਲ ਲੁਧਿਆਣੇ ਲਈ ਨਿਕਲ ਪਏ ਉੱਥੇ ਮਨ ਕੀਰਤ ਨੇ ਆਪਣੀ ਇਮਾਨ ਸੰਤੋਸ਼ ਨੂੰ ਇੱਕ ਚੰਗੇ ਹਸਪਤਾਲ ਵਿੱਚ ਡਾਕਟਰ ਨੂੰ ਦਿਖਾਇਆ ਤੇ ਦਵਾਈਆਂ ਦੇ ਨਾਲ ਸਪੈਸ਼ਲ ਡਾਈਟ ਤੇ ਖਾਣ ਪੀਣ ਦਾ ਖਾਸ ਤਰ੍ਹਾਂ ਦਾ ਧਿਆਨ ਰੱਖਿਆ ਉਹਨਾਂ ਦੀ ਨੂੰਹਾਂ ਦਿਨ ਰਾਤ ਉਹਨਾਂ ਦੀ ਸੇਵਾ ਕਰਦੀ ਆ ਉਸਨੇ ਆਪਣੀ ਸੱਸ ਨੂੰ ਠੀਕ ਕਰਨ ਦੇ ਲਈ ਦਿਨ ਰਾਤ ਇੱਕ ਕਰ ਦਿੱਤਾ ਸੀ ਆ ਉਜੀ ਦਿਨਾਂ ਵਿੱਚ ਸੰਤੋਸ਼ ਬਿਲਕੁਲ ਠੀਕ ਹੋ ਗਈ ਆ ਕਲਯੁਗ ਦੇ ਸਰਵਣ ਪੁੱਤਰ ਤੇ ਉਸ ਦੀ ਸੰਸਕਾਰੀ ਪਤਨੀ ਨੇ ਅੱਜ ਆਪਣੇ ਮਾਤਾ ਪਿਤਾ ਦਾ ਬੁਢਾਪਾ ਸੁਧਾਰ ਦਿੱਤਾ ਸੀ ਯਾ ਸੋ ਦੋਸਤੋ ਪੰਜੇ ਉਂਗਲਾਂ ਇੱਕ ਬਰਾਬਰ ਨਹੀਂ ਹੁੰਦੀਆਂ ਇਸੇ ਤਰ੍ਹਾਂ ਹੀ ਨਾਨਕ ਸਿੰਘ ਦੇ ਦੋਵੇਂ ਪੁੱਤ ਬੇਸ਼ੱਕ ਉਹਨਾਂ ਨੂੰ ਚੰਗਾ ਨਹੀਂ ਸਮਝਦੇ ਸੀ ਆ ਪਰ ਸਭ ਤੋਂ ਛੋਟੇ ਉਹਨਾਂ ਦੇ ਪੁੱਤਰ ਨੇ ਆ ਉਹਨਾਂ ਨੂੰ ਬਹੁਤ ਆਦਰ ਤੇ ਸਨਮਾਨ ਨਾਲ ਰੱਖਿਆ ਸੀ ਅਤੇ ਰੱਬ ਹਰ ਕਿਸੇ ਨੂੰ ਐੋ ਜਈ ਔਲਾਦ ਦੇਵੇ ਸੋ ਦੋਸਤੋ ਇਹ ਸੀ ਅੱਜ ਦੀ ਕਹਾਣੀ ਉਮੀਦ ਕਰਦੀ ਹਾਂ ਇਹ ਕਹਾਣੀ ਤੁਹਾਨੂੰ ਜ਼ਰੂਰ ਪਸੰਦ ਆਈ ਹੋਵੇਗੀ ਆ ਜੇਕਰ کہانی ਚੰਗੀ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਤੁਹਾਡੇ ਇਸ ਬਾਰੇ ਕੀ ਵਿਚਾਰ ਨੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਸਾਡਾ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਧੰਨਵਾਦ